ਹਾਂਜੀ, ਬ੍ਰੇਕਿੰਗ ਨਿਊਜ਼, ਗੁਰਲੀਨ ਨੇ ਕਰਵਾਇਆ ਵਿਆਹ, ਕਿੰਨੀ ਉਮਰ 'ਚ ਬਣੀ ਦੁਲਹਨ? ਹਾਂਜੀ, ਹਰਸ਼ ਫਿਲਮ ਤੋਂ ਹੋਈ ਸੀ ਫੇਮਸ, ਜਿਹੜੀ ਬੱਬੂ ਮਾਨ ਨਾਲ ਸਭ ਤੋਂ ਪਹਿਲੀ ਮੂਵੀ ਆਈ ਸੀ ਗੁਰਲੀਨ ਦੀ। ਪੰਜਾਬੀ ਅਦਾਕਾਰ GurleenChopra ਨੇ ਦੋ ਦਿਨ ਪਹਿਲਾਂ ਹੀ ਕਰਵਾਇਆ ਵਿਆਹ। ਕਿੰਨੀ ਸੀ ਉਮਰ ਅਤੇ ਕੀ ਸੀ ਮੁੰਡੇ ਦੀ ਉਮਰ, ਕਿੰਨਾ ਡਿਫਰੈਂਸ ਦੋਨਾਂ ਵਿੱਚ, ਆਜੋ ਜਾਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਸੋਸ਼ਲ ਮੀਡੀਆ ਅਪਡੇਟ ਉੱਤੇ, ਜਿੱਥੇ ਅਸੀਂ ਲਿਆਉਂਦੇ ਹਾਂ ਸੋਸ਼ਲ ਮੀਡੀਆ ਅਤੇ ਪੰਜਾਬੀ ਸਿਤਾਰਿਆਂ ਨਾਲ ਜੁੜੀਆਂ ਅਸਲੀ ਕਹਾਣੀਆਂ ਤੇ ਅਸਲੀ ਨਿਊਜ਼। ਦੋਸਤੋ, ਪੰਜਾਬੀ ਫਿਲਮ ਇੰਡਸਟਰੀ ਤੋਂ ਇਸ ਸਮੇਂ ਦੀ ਸਭ ਤੋਂ ਵੱਡੀ ਅਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਏ। ਹਰਸ਼ ਫਿਲਮ ਨਾਲ ਪਹਿਚਾਣ ਬਣਾਉਣ ਵਾਲੀ GurleenChopra ਨੇ ਚੁੱਪਚਾਪ ਵਿਆਹ ਕਰਵਾ ਲਿਆ ਏ। ਗੁਰਲੀਨ ਦਾ ਸੀਕਰੇਟ ਵਿਆਹ। ਗੁਰਲੀਨ ਨੇ ਆਪਣਾ ਵਿਆਹ ਬਹੁਤ ਹੀ ਸਾਦੇ ਤਰੀਕੇ ਨਾਲ ਪਰਿਵਾਰ ਅਤੇ ਨੇੜਲੇ ਦੋਸਤਾਂ ਦੀ ਹਾਜ਼ਰੀ 'ਚ ਕੀਤਾ। ਵਿਆਹ ਦੀਆਂ ਤਸਵੀਰਾਂ ਜਿਵੇਂ ਹੀ ਸੋਸ਼ਲ ਮੀਡੀਆ ਤੇ ਆਈਆਂ, ਫੈਨਸ ਹੈਰਾਨ ਵੀ ਹੋਏ ਅਤੇ ਖੁਸ਼ ਵੀ। ਤਸਵੀਰ 'ਚ ਗੁਰਲੀਨ ਰਵਾਇਤੀ ਪੰਜਾਬੀ ਲਿਬਾਸ 'ਚ ਬਹੁਤ ਖੂਬਸੂਰਤ ਨਜ਼ਰ ਆ ਰਹੀ ਏ। ਸਾਦਗੀ, ਮੁਸਕਾਨ ਅਤੇ ਖੁਸ਼ੀ, ਸਭ ਕੁਝ ਸਾਫ਼ ਨਜ਼ਰ ਆ ਰਿਹਾ ਏ। ਕਿੰਨੀ ਉਮਰ 'ਚ ਕਰਵਾਇਆ ਵਿਆਹ? ਸੂਤਰਾਂ ਮੁਤਾਬਕ ਗੁਰਲੀਨ ਨੇ ਚੌਵੀ ਤੋਂ ਛੱਬੀ ਸਾਲ ਦੀ ਉਮਰ ਦੱਸ ਕੇ ਕਰਵਾਇਆ ਵਿਆਹ। ਫੈਨਸ ਕਹਿ ਰਹੇ ਨੇ ਕਿ ਇਹ ਉਮਰ ਕਰੀਅਰ ਅਤੇ ਨਿੱਜੀ ਜ਼ਿੰਦਗੀ ਦੋਹਾਂ ਲਈ ਬਿਲਕੁਲ ਪਰਫੈਕਟ ਏ। ਬਟ ਸਹੀ ਉਮਰ ਗੁਰਲੀਨ ਦੀ ਕੀ ਏ, ਆਜੋ ਤੁਹਾਨੂੰ ਦੱਸਦੇ ਹਾਂ। ਗੁਰਲੀਨ ਦਾ ਜਨਮ ਉੱਨੀ ਸੌ ਬਾਨਵੇਂ ਗੂਗਲ ਤੇ ਦਿਖਾ ਰਿਹਾ ਏ, ਬਟ ਗੁਰਲੀਨ ਦਾ ਪਹਿਲਾ ਗਾਣਾ ਉੱਨੀ ਸੌ ਨੜਿਨਵੇਂ ਵਿੱਚ ਆਇਆ ਸੀ, ਜਦ ਉਸ ਦੀ ਵੀਹ ਸਾਲ ਉਮਰ ਸੀ ਅਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਉਹਨੇ ਵਿਆਹ ਕਰਵਾਇਆ, ਜਿਸ ਨਾਲ ਉਸ ਦੀ ਉਮਰ ਪੰਤਾਲੀ ਸਾਲ ਬਣਦੀ ਏ। ਪਰ ਸਿਆਣਿਆਂ ਨੇ ਕਿਹਾ ਏ, ਵਿਆਹ ਦੀ ਕੋਈ ਉਮਰ ਨਹੀਂ ਹੁੰਦੀ ਅਤੇ ਇਸ ਲਈ ਗੁਰਲੀਨ ਨੇ ਇੰਨਾ ਲੇਟ ਵਿਆਹ ਕਰਵਾਇਆ ਆਪਣਾ ਪੰਜਾਬੀ ਇੰਡਸਟਰੀ ਵਿੱਚ ਕਰੀਅਰ ਬਣਾਉਣ ਤੋਂ ਬਾਅਦ। ਫੈਨਸ ਅਤੇ ਰਿਸ਼ਤੇਦਾਰੀ ਦੇ ਰਿਐਕਸ਼ਨ, ਸੋਸ਼ਲ ਮੀਡੀਆ ਤੇ ਵਧਾਈਆਂ ਦੀ ਭਰਮਾਰ ਹੋ ਗਈ। ਕੋਈ ਲਿਖ ਰਿਹਾ ਏ ਕੰਗ੍ਰੈਚੁਲੇਸ਼ਨ ਗੁਰਲੀਨ, ਤਾਂ ਕੋਈ ਕਹਿ ਰਿਹਾ ਏ ਨਵੀਂ ਜ਼ਿੰਦਗੀ ਲਈ ਢੇਰ ਸਾਰੀਆਂ ਸ਼ੁਭਕਾਮਨਾ। ਕੀ ਵਿਆਹ ਤੋਂ ਬਾਅਦ ਛੱਡੇਗੀ ਐਕਟਿੰਗ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਗੁਰਲੀਨ ਵਿਆਹ ਤੋਂ ਬਾਅਦ ਫਿਲਮਾਂ 'ਚ ਪਹਿਲਾਂ ਵਾਂਗ ਐਕਟਿੰਗ ਕਰੇਗੀ ਜਾਂ ਕੁਝ ਸਮੇਂ ਲਈ ਬ੍ਰੇਕ ਲਵੇਗੀ। ਫਿਲਹਾਲ ਇਸ ਤੋਂ ਕੋਈ ਅਧਿਕਾਰਿਕ ਬਿਆਨ ਨਹੀਂ ਆਇਆ। ਦੋਸਤੋ, ਤੁਹਾਡਾ ਇਸ ਖਬਰ ਤੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਸੋਸ਼ਲ ਮੀਡੀਆ ਅਪਡੇਟ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਹੋ ਜਿਹੀ ਹੋਰ ਅਪਡੇਟ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।